ਉਹਦੀ ਸਪਰੇਅ ਕਰਦੇ ਆ।
ਅੱਛਾ, ਇਹ ਵੀ ਵਿੱਚ ਬੋਲਦੀ ਫਿਰ।
ਉਹਦੀ ਸਪਰੇਅ ਕਰਦੇ ਆ।
ਆ ਪਾਈਪ ਜਿਹੜੇ ਨਾ, ਇਹ ਵੀ ਕਰਨੇ ਜ਼ਰੂਰੀ ਹੋ। ਇਹ ਵੀ ਹੈਗਾ ਆਪਣਾ
ਇਹ ਪਿੰਡ ਢਿਲਵਾਂ ਜੀ।
ਅੱਛਾ ਜੀ। ਮੈਂ ਪੁੱਛਦਾ ਤੁਹਾਨੂੰ, ਨਹੀਂ ਪੁੱਛਦਾ, ਇੱਕ ਮਿੰਟ।
ਤੇ ਮਹਿੰਦਰ ਸਿੰਘ ਦੇ ਨਾਂ ਤੇ।
ਬਾਪੂ ਜੀ, ਇਹ ਬੈੱਡ ਬਣਾਏ ਦੇ ਸਾਰਿਆਂ ਦੇ?
ਹਾਂਜੀ, ਬੈੱਡ।
ਤੇ ਕਿੰਨੇ ਥਾਂ 'ਚ ਜੇ?
ਇਹ ਹੁਣ ਅੱਜ ਕੋ 1.5 ਕਿੱਲੇ ਇੱਕ ਬੋਰੀਆਂ ਨਿਕਲਦੀ ਹੈ, 40 ਕਿਲੋ ਦੇ 4-5 ਬੋਰੀਆਂ ਨਿਕਲਦੀ ਹੈ।
ਇੱਕ ਬੋਰੀ ਫਿਰ ਕਿੰਨੇ ਕਿੰਨੇ ਦੀ ਪੈਣੀ?
ਇੱਕ ਬੋਰੀ ਜਿਹੜੀ ਹੈ, ਇਹ ਜ਼ਿਮੀਂਦਾਰਾਂ ਵਾਸਤੇ ਤੇ ਹੈਗੀ ਜੀ 10 ਰੁਪਏ ਕਿਲੋ।
ਆਪਣੇ ਪੋਲੀਕਲੀਨ ਆ ਜਾਂ ਦੂਜਾ ਸਾਰਾ?
ਸਭ ਕੁਝ ਉਹਨਾਂ ਦਾ ਹੀ ਆ।
ਅੱਛਾ, ਆਪਾਂ ਥਾਂ ਹੀ ਦੇਣਾ।
ਆਪਾਂ ਥਾਂ ਦਿੱਤਾ ਤੇ ਸਾਨੂੰ ਇਹਦਾ ਕਿਰਾਇਆ ਆਉਂਦਾ ਜੀ ਇੱਕ ਬੈੱਡ ਦਾ 100 ਰੁਪਏ ਮਹੀਨਾ, ਤੇ 550 ਬੈੱਡ ਜਿਹੜੇ ਸਾਡੇ ਕੋਲ ਲੱਗਿਆ।
ਆ ਕਰੀ ਬੰਦ ਵੀਰ, ਬੰਦ ਕਰੀ। ਉਹ ਅੜਿਆ ਏ, ਕਰੀ।
ਵਿੱਚ ਕੀ ਲਾਇਆ ਦਾ ਇਹਨਾਂ ਦੇ?
ਇਹ ਖਾਦ ਹੁਣ 15-20 ਤੱਕ ਆਹ ਬਣ ਜਾਣੀ ਹੈ।
ਬਾਪਾ ਜੀ, ਥੋੜਾ ਜਿਹਾ ਨਾ ਤੁਰੇ ਆਇਓ ਤੁਸੀਂ ਇੱਕ ਮਿੰਟ, ਜਦੋਂ ਮੈਂ ਕਵਾਂਗਾ।
ਆਹ ਗੰਡੋਏ ਮੁੜ ਕੇ ਖਾਦ ਜੋ ਛਾਣ ਲਈਦੇ ਆ।
ਬਾਪੂ ਜੀ, ਬਾਪੂ ਜੀ, ਜਦੋਂ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਨਾ ਇੱਧਰ ਉੱਧਰ, ਜਿਸ ਤਰ੍ਹਾਂ ਚੈੱਕ ਕਰਦੇ ਹੋ, ਇੱਦਾਂ ਕਰਦੇ ਆਇਓ, ਠੀਕ ਆ?
ਹਾਂਜੀ। ਠੀਕ ਹੈ ਜੀ। ਹਾਂਜੀ, ਦੇਖੋ ਗੰਡੋਏ ਬਹੁਤ ਜ਼ਿਆਦਾ ਜੀ। ਦੇਖੋ ਗੰਡੋਏ, ਆਹ ਦੇਖੋ, ਆਹ ਸਭ ਗੰਡੋਏ ਹੀ ਹੈ ਜੀ।
ਕਿੰਨੇ ਚਿਰ 'ਚ ਤਿਆਰ ਹੋ ਜਾਂਦੀ?
ਇਹ 3 ਮਹੀਨੇ 'ਚ ਤਿਆਰ ਹੁੰਦੀ ਹੈ ਜੀ ਖਾਦ। ਜਿਹੜੀ ਹੈ ਜੀ, ਇੱਕ ਬੈੱਡ 'ਚੋਂ ਚਾਰ ਕੁ ਬੋਰੀਆਂ ਨਿਕਲਦੀਆਂ, ਉਹਨਾਂ ਆਪੇ ਮੁੜ ਕੇ ਛਾਣ ਕੇ ਕੰਪਨੀ ਨਾਲ ਲੈ ਜਾਂਦੇ ਆ।
ਅੱਛਾ, ਆਪੇ ਉਹਨਾਂ ਛਾਣਨਾ।
ਹਾਂ, ਤੇ ਇਹ ਗੰਡੋਏ ਜਿਹੜੇ ਆ ਇਹ, ਹਾਂਜੀ, ਇਹ 250 ਰੁਪਈਏ ਤੇ ਗੰਡੋਏ ਵਿਕਦੇ ਆ ਜੀ।
ਅੱਛਾ, ਕਿਲੋ?
ਕਿਲੋ। ਇਹ ਜਿੰਨਾ ਇਹਨੂੰ ਢੱਕ ਕੇ ਰੱਖਾਂਗੇ, ਓਨੇ ਇਹ ਜ਼ਿਆਦਾ ਬਣਦੇ ਆ, ਛੇਤੀ ਬਣਦੇ ਆ।
ਬਾਪੂ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਮਹਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਢਿਲਵਾਂ ਜੀ, ਡੇਰਾ ਬਲਾਕ ਡੇਰਾ ਬਾਬਾ ਨਾਨਕ।
ਬਾਪੂ ਜੀ, ਕਾਹਦੀ ਖੇਤੀ ਕਰਦੇ ਪਏ ਤੁਸੀਂ?
ਅਸੀਂ ਤੇ ਪਹਿਲਾਂ ਐਗਰੀਕਲਚਰ ਕਰਦੇ ਹਾਂ, ਹੁਣ ਇਹ ਸਪੀਡ ਕੰਟੈਕਟ ਫਾਰਮਿੰਗ ਕਰਨਾਲ ਨਾਲ ਜੁੜੇ ਆ ਜੀ। ਕੰਪਨੀ ਆ ਇਹ ਵਰਮੀ ਕੰਪੋਸਟ ਦੀ।
ਹਾਂਜੀ।
ਤੇ ਇਹ ਤੋਂ ਖਾਦ ਬਣਦੀ ਆ ਆਰਗੈਨਿਕ।
ਕਿਸ ਤਰ੍ਹਾਂ ਬਣਦੀ ਹੈ, ਕਿਸ ਤਰ੍ਹਾਂ ਕਰਦੇ?
ਇਹ ਵਿੱਚ ਗੰਡੋਏ ਪਾਏ ਜੀ, ਕੇਜੂਆ ਪਾਇਆ ਇਹਦੇ ਵਿੱਚ।
ਹਾਂਜੀ।
ਪਹਿਲਾਂ ਗੋਬਰ ਪਾਈਦਾ ਬੈੱਡ ਦੇ ਵਿੱਚ ਤੇ ਫਿਰ ਕੇਜੂਆ ਪਾਈਦਾ, ਫਿਰ ਇਹ 3 ਕੁ ਮਹੀਨੇ ਬਾਅਦ ਖਾਦ ਜਿਹੜੀ ਤਿਆਰ ਹੋ ਜਾਂਦੀ ਹੈ ਜੀ।
ਬਾਪੂ ਜੀ, ਕਿੰਨੀ ਕੁ ਤਿਆਰ ਕਰ ਲੈਂਦੇ?
ਇਹ ਜੀ ਅਜੇ ਤੇ ਨਿਕਲੀ ਨਹੀਂ, ਤਾਂ ਨਵਾਂ ਨਵਾਂ ਪਾਇਆ ਉਹਦਾ, ਲੇਕਿਨ ਇਹ 'ਚੋਂ ਇਹ ਚਾਰ ਕੁ ਬੋਰੀਆਂ, ਪੰਜ ਬੋਰੀਆਂ ਇੱਕ ਬੈੱਡ 'ਚੋਂ ਨਿਕਲ ਆਉਂਦੀਆਂ 40 ਕਿਲੋ ਦੀਆਂ।
ਤੇ ਕਿੰਨੇ ਬੈੱਡ ਇਸ ਟਾਈਮ ਲਾਏ?
ਇਸ ਵੇਲੇ 550 ਬੈੱਡ ਹੈ ਜੀ।
ਇਹ ਕੰਪਨੀ ਦਿੰਦੀ ਹੈ ਸਰ?
ਇਹ ਕੰਪਨੀ ਦਿੰਦੀ ਹੈ ਸਭ ਕੁਝ, ਗੋਬਰ ਗਾਬਰ ਸਭ ਕੁਝ, ਹਰ ਚੀਜ਼ ਉਹਨਾਂ ਦੀ ਆ, ਪਾਣੀ ਦੇਣ ਵਾਲਾ ਬੰਦਾ ਉਹਨਾਂ ਦਾ ਹੀ ਹੈ ਜੀ।
ਬਾਪੂ ਜੀ, ਖਾਦ ਤਾਂ ਪਹਿਲਾਂ ਹੀ ਬਣਦੀ, ਪਰ ਆਹ ਨਵੇਂ ਤਰੀਕੇ ਦੀ ਜਿਸ ਤਰ੍ਹਾਂ ਆਪਾਂ ਬੈੱਡ ਬਣਾ ਕੇ ਲਾਏ, ਇਹ ਕਿੱਥੋਂ ਆਈਡੀਆ ਆਇਆ?
ਇਹ ਜੀ ਉਹ ਕੰਪਨੀਆਂ ਨੇ ਦੱਸਿਆ ਸਾਨੂੰ, ਕੰਪਨੀ ਦਾ ਅਜੇ ਬੰਦਾ ਆਇਆ ਏਜੰਟ, ਉਹਨੇ ਸਾਨੂੰ ਦੱਸਿਆ ਤਾਂ ਉਹਨਾਂ ਤੇ।
ਇਹਦੇ ਨਾਲ ਕੀ ਫਾਇਦਾ ਕੀ ਹੈ?
ਇਹਦਾ ਬਹੁਤ ਫਾਇਦਾ ਜੀ, ਇਹਦੇ ਇੱਕ ਤੇ ਆਪਣੀ ਥਾਲੀ ਵਿੱਚੋਂ ਜ਼ਹਿਰ ਜਿਹੜਾ ਉਹ ਨਿਕਲ ਜਾਂਦਾ ਜੀ।
ਹਾਂਜੀ।
ਇਹ ਵਰਮੀ ਕੰਪੋਸਟ ਦੀ ਖਾਦ ਪਾਉਂਦੇ, ਜਿਹੜੇ ਬਾਕੀ ਕੈਮੀਕਲ ਵਰਤਦੇ ਆਪਾਂ ਉਹ ਨਹੀਂ ਵਰਤਣੇ, ਨਾ ਇਹ 'ਤੇ ਕੋਈ ਸਪਰੇਅ ਕਰਨੀ, ਜਿੱਥੇ ਵੀ ਅਸੀਂ ਫਸਲ 'ਚ ਪਾਉਣੀ ਹੈ ਸਪਰੇਅ ਨਹੀਂ ਕਰਨੀ, ਕੋਈ ਰੇਹ ਨਹੀਂ ਪਾਉਣੀ, ਇਹਦੀ ਯੂਜ਼ ਕਰਨਾ ਇਸੇ ਦਾ ਹੀ।
ਇੱਕ ਪਾਈਪ ਵੀ ਵਿੱਚ ਲਾਇਆ ਵਾ ਤੁਸੀਂ?
ਇਹ ਪਾਈਪ ਲਾਇਆ ਜੀ, ਇਹਦੇ ਵਿੱਚ ਉਹ ਨਿਕਲਦਾ ਵਾ ਥੋੜ੍ਹਾ ਜਿਹਾ ਜੂਸ ਜਿਹਾ, ਉਹਦੇ ਵਾਸਤੇ ਉਹਨੂੰ ਸਾਫ਼ ਕਰਕੇ ਪਾਣੀ ਨੂੰ, ਤੇ ਇੱਕ ਸਪਰੇਅ ਵਾਸਤੇ ਜਿਹੜਾ 550 ਰੁਪਏ ਲੀਟਰ ਵਿਕਦਾ ਜੀ, ਉਹ ਬਸ ਸਪਰੇਅ ਕਰੀ ਦੀ ਉਹਦੀ, ਕਣਕ ਦੇ ਜਦੋਂ ਫਲ 'ਤੇ ਆਉਂਦੀ ਆ ਜਾਂ ਝੋਨਾ ਫਲ 'ਤੇ ਆਉਂਦਾ, ਉਹਦੇ ਸਪਰੇਅ ਕਰੀ ਦੀ।
ਕਿੰਨੀ ਆਮਦਨ ਜਿਹੜੀ ਆ ਤੁਹਾਨੂੰ ਮਿਲ ਜਾਂਦੀ?
ਇਹ ਸਾਨੂੰ ਜੀ ਹੁਣ 550 ਬੈੱਡ ਲੱਗਾ ਤਾਂ 55,000 ਰੁਪਏ ਦਾ ਰੈਂਟ ਆਉਂਦਾ ਜੀ ਇਹਦਾ।
ਅੱਛਾ।
ਤੇ ਕੁਝ ਅਸੀਂ ਪੈਸੇ ਇਨਵੈਸਟ ਕੀਤੇ ਆ, ਉਹਦੇ ਪੈਸੇ ਜਿਹੜੇ ਉਹ 2 ਸਾਲ ਜਿੰਨੇ ਵੀ ਤੁਸੀਂ ਕਰੋਗੇ 2 ਸਾਲ 'ਚ ਉਹਦੇ ਪੈਸੇ ਜਿਹੜੇ ਡਬਲ ਹੋ ਜਾਂਦੇ ਆ ਜੀ।
ਬਾਪੂ ਜੀ, ਫਿਰ ਕਿੰਨੀ ਕਿੰਨੀ ਕੁ ਖਾਦ ਨਿਕਲ ਸਕਦੀ ਜਿੰਨੇ ਬੈੱਡ ਤੁਸੀਂ ਲਾਏ ਆ?
ਇਹ 'ਚੋਂ ਘੱਟੋ ਘੱਟ ਜੀ ਦੋ ਜਦੋਂ ਜਿੱਦਣ ਕੱਢੀ ਤੇ 2-3 ਹਜ਼ਾਰ ਬੋਰੀ ਨਿਕਲਦੀ ਹੈ ਜੀ, 3,000 ਬੋਰੀ ਨਿਕਲੇਗੀ।
ਇਹਦਾ ਮਤਲਬ ਵੀ ਕਿਸਾਨਾਂ ਨੂੰ ਜਿਹੜੀ ਆ ਇਹ ਝੋਨਾ ਫਸਲ ਛੱਡ ਕੇ ਹੋਰ ਖੇਤੀਆਂ ਜਿਹੜੀ ਇਹੋ ਜਿਹੇ
ਇਹ ਬਹੁਤ ਵਧੀਆ ਜੀ, ਬਹੁਤ ਫਾਇਦੇਮੰਦ ਹੈ।
ਇਹ ਸਹਾਇਕ ਧੰਦਾ ਅਪਣਾਉਣਾ ਚਾਹੀਦਾ।
ਹਾਂਜੀ ਹਾਂਜੀ।
ਕਿੰਨੀ ਕੁ ਜਗ੍ਹਾ 'ਚ ਲਗਾ ਚੁੱਕੇ ਤੁਸੀਂ?
ਇਹ ਸਾਡਾ 1.5 ਕੁ ਕਿੱਲੇ ਚੱਲ ਗਿਆ ਜੀ।
ਤੇ ਕਿਸਾਨ ਖਰੀਦਣ ਆਉਂਦੇ ਆ ਕਿ ਆਪੇ ਕੰਪਨੀ ਵੇਚੇਗੀ?
ਇਹ ਕਿਸਾਨ ਆਉਂਦੇ ਆ ਸਾਡੇ ਕੋਲ ਬੁੱਕ ਕਰਾਉਣ ਵਾਸਤੇ, ਪਰ ਅਜੇ ਬਣੀ ਨਹੀਂ। ਜਿੱਦਾਂ ਬਣੇਗੀ ਫਿਰ ਕੰਪਨੀ ਜਿਹੜੀ ਉਹ ਆਪੇ ਇਹਨਾਂ ਨੂੰ ਉਹਨਾਂ ਨੂੰ ਅਗਾੜੀ ਕਰੇਗੀ।
ਕਿੰਨੇ ਕੁ ਚਿਰ 'ਚ ਤਿਆਰ ਹੋ ਜਾਂਦੀ ਹੈ?
ਇਹ 3 ਕੁ ਮਹੀਨੇ ਤਿਆਰ ਹੋ ਜਾਂਦੀ ਹੈ ਜੀ।
ਇਹ ਦੱਸ ਦਿਓ, ਤੁਸੀਂ ਆਨਲਾਈਨ ਵੀ ਜਿਹੜੀ ਆ ਇਹਦੀ ਡਿਲੀਵਰੀ ਕਰੋਗੇ?
ਹਾਂਜੀ, ਆਨਲਾਈਨ ਵੀ ਹੁੰਦੀ ਹੈ ਜੀ।
ਤੇ ਮੁਲਾਜ਼ਮ ਕਿੰਨੇ ਲਾਏ ਤੁਸੀਂ ਨਾਲ?
ਇਹ ਮੁਲਾਜ਼ਮ ਅਸੀਂ ਇੱਕ ਹੀ ਰੱਖਿਆ ਜੀ ਪਾਣੀ ਵਾਲਾ, ਬਾਕੀ ਤੇ ਉਹ ਸਭ ਉਹਨਾਂ ਦਾ ਹੀ। ਜਦੋਂ ਇਹਨੂੰ ਪਾ ਦੇਣੇ ਉਦੋਂ ਲੇਬਰ ਚਾਹੀਦੀ ਆ, ਬਾਅਦ ਚ ਇਹਨੂੰ ਕੋਈ ਐਡੀ ਜ਼ਰੂਰਤ ਨਹੀਂ ਪੈਂਦੀ।
ਤੇ ਇੱਕ ਪਰਾਲੀ ਆ, ਇੱਕ ਉੱਪਰਲੇ ਦਿੱਤੀ ਆ ਆਪਣੀ ਬੋਰੀ ਦਿੱਤੀ, ਉਹਦਾ ਕੀ ਮਤਲਬ ਹੈ?
ਉਹਦੇ ਨਾਲ ਇਹ ਉਹਦੇ ਥੱਲੇ ਜਿਹੜੇ ਇਹਨੂੰ ਸ਼ੌਰਾ ਰਹਿੰਦਾ ਜੀ, ਤੇ ਗੰਡੋਏ ਜਿਹੜੇ ਜ਼ਿਆਦਾ ਸੂੰਦੇ ਤੇ ਛੇਤੀ ਬਣਾਉਂਦੇ ਆ। ਇਹਨੂੰ ਸਿੱਲ ਰਹਿਣੀ ਚਾਹੀਦੀ ਜਿੰਨੀ ਵੀ ਚਾਹੀਦਾ ਇਹਨੂੰ।
ਕਿੰਨੇ ਕੁ ਚਿਰ 'ਚ ਬਣ ਜਾਂਦੀ ਹੈ ਦੱਸ?
ਇਹ 3 ਕੁ ਮਹੀਨੇ 'ਚ ਬਣ ਜਾਂਦੀ ਹੈ ਜੀ।
ਤੇ ਸਰ, ਕਿੰਨੀ ਕੁ ਲਾਗਤ ਲੱਗਦੀ ਤੇ ਕਿੰਨਾ ਕੁ ਮੁਨਾਫਾ ਹੁੰਦਾ ਹੈ?
ਲਾਗਤ ਤੇ ਮੁਨਾਫਾ ਤੇ ਬਹੁਤ ਜ਼ਿਆਦਾ ਜੀ। ਲਾਗਤ ਜਿਹੜੀ ਆ ਉਹ ਇੱਕ ਇੱਕ ਬੈੱਡ ਜਿਹੜਾ 10,000 ਚ ਪੈਂਦਾ ਸਾਨੂੰ। ਅਸੀਂ 10 ਕੁ ਲੱਖ ਰੁਪਈਆ ਦਿੱਤਾ ਸੀ ਤੇ 100 ਬੈੱਡ ਮਿਲਿਆ ਸੀ।
ਹਾਂਜੀ।
ਫਿਰ ਹੋਰ ਸਾਡੇ ਨਾਲ ਬੰਦੇ ਜੁੜਦੇ ਗਏ, ਜੁੜਦੇ ਗਏ, ਉਹਨਾਂ ਦੇ ਵੀ ਪੈਸੇ ਇੱਥੇ ਲੱਗੇ ਆ। ਤੇ ਉਹਨਾਂ ਦੇ ਪੈਸੇ ਲੱਗੇ, ਮਤਲਬ 55 ਲੱਖ ਦਾ ਇਹ ਜਿਹੜਾ ਤਿਆਰ ਹੋ ਗਿਆ।
ਮਤਲਬ ਕਿਸਾਨ ਨੂੰ ਇਹ ਚੰਗਾ ਫਾਇਦਾ ਇਹਦੇ ਵਿੱਚ।
ਬਹੁਤ ਵਧੀਆ ਫਾਇਦਾ ਜੀ, ਬਹੁਤ ਫਾਇਦਾ ਫਾਇਦਾ।
ਕੀ ਕਹਿਣਾ ਚਾਹੁੰਦੇ ਬਾਕੀ ਕਿਸਾਨਾਂ ਨੂੰ?
ਇੱਕ ਤੇ ਤੁਸੀਂ ਵੇਖੋ ਜੀ, ਜਿਹੜੇ ਤੁਸੀਂ ਇਨਵੈਸਟ ਕਰਨੀ ਆ ਉਹ 25 ਮਹੀਨੇ 'ਚ ਤੁਹਾਡੀ ਡਬਲ ਹੋ ਜਾਂਦੀ ਹੈ ਜੀ।
ਹਾਂਜੀ।
ਜੇ ਤੁਸੀਂ 5 ਲੱਖ ਮੰਨ ਲਓ ਦਿੰਦੇ ਹੋ ਤੇ 25 ਮਹੀਨੇ ਬਾਅਦ ਤੁਹਾਨੂੰ ਉਹ 10 ਲੱਖ ਰੁਪਈਆ ਮਿਲ ਜਾਂਦਾ। ਤੇ ਉੱਥੇ ਅੱਜ ਪੈਸੇ ਜਮ੍ਹਾਂ ਕਰਾਉਂਦੇ, ਕੱਲ੍ਹ ਨੂੰ ਤੁਹਾਡੀ ਰਿਟਰਨ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਇਹਦਾ Speed contact farming Karnal.
ਕੰਪਨੀ ਦਾ ਨਾਮ ਕੀ ਹੈ? ਕੀ ਕਹਿਣਾ ਚਾਹੁੰਦੇ ਕਿਸਾਨਾਂ ਨੂੰ ਜਿਹੜੇ ਕਹਿੰਦੇ ਘੱਟ ਵਾਲਾ ਝੋਟਾ?
ਮੈਂ ਤੇ ਇਹ ਕਹਿਣਾ ਚਾਹੁੰਦਾ ਜੀ, ਇਹ ਬਹੁਤ ਵਧੀਆ ਕੰਮ ਹੈ ਤੇ ਤੁਸੀਂ ਬਾਕੀ ਆ ਕਣਕ ਤੇ ਝੋਨੇ ਤੋਂ ਛੱਡ ਕੇ ਇੱਧਰ ਆਓ ਤੇ ਬਹੁਤ ਵਧੀਆ ਜੁਗਾੜ ਹੈ ਜੀ ਇਹ।
ਮਤਲਬ ਫਾਇਦਾ ਇਹਦਾ ਚੰਗਾ।
ਬਹੁਤ ਫਾਇਦਾ ਜੀ।
ਤੁਹਾਡਾ ਨਾਮ ਕੀ ਹੈ, ਪਿੰਡ ਦਾ ਨਾਮ ਕੀ ਹੈ ਤੇ ਮੋਬਾਈਲ
ਮੇਰਾ ਮਹਿੰਦਰ ਸਿੰਘ ਨਾਂ ਆ ਤੇ ਪਿੰਡ ਮੇਰਾ ਢਿਲਵਾਂ ਜੀ।
ਮੋਬਾਈਲ ਕਿਹੜਾ ਜੀ? ਮੋਬਾਈਲ ਨੰਬਰ ਤੁਹਾਡਾ?
ਮੋਬਾਈਲ ਨੰਬਰ ਇਹ 99154 ਇਹ 29969।